ਡੇਰਾ ਮੁਖੀ Ram Rahim ਨੂੰ ਮੁਆਫੀ ਦਿਵਾਉਣ ਵਾਲਾ ਮਾਮਲਾ ਸੀ, ਉਹਦੇ ਵਿੱਚ ਅਹਿਮ ਭੂਮਿਕਾ ਸ਼੍ਰੋਮਣੀ ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਨੇ ਅਦਾ ਕੀਤੀ ਸੀ।
ਜਿਹੜਾ ਦਾਅਵਾ ਕਰਦਾ ਮੈਂ 2008 ਦੇ ਵਿੱਚ ਅਹਿਮ ਕਮੇਟੀ ਦੇ ਵਿੱਚ ਮੈਂ ਪਿਆ ਸੀਗਾ, 2014 ਦੇ ਵਿੱਚ ਮੈਂ ਸਿਆਸੀ ਵਿੰਗ ਦਾ ਮੁਖੀ ਬਣ ਗਿਆ ਸੀ। ਤੇ ਉਹ ਕਹਿੰਦਾ ਵੀ ਵਿਸ਼ੇਸ਼ ਤੌਰ ਤੇ ਦੋਸ਼ ਲਾਉਂਦਾ ਹੋਇਆ ਕਿ ਹਨੀਪ੍ਰੀਤ ਜਿਹੜੀ ਹੈਗੀ ਆ ਉਸ ਨੇ ਤੇ ਜਿਹੜਾ ਸਰਸੇ ਵਾਲੇ ਦਾ ਮੁਖੀ ਹੈਗਾ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਸਤੇ ਸੰਗਤ ਨੂੰ ਕਿਹਾ ਸੀਗਾ, ਉਹਨਾਂ ਨੂੰ ਉਕਸਾਇਆ ਸੀਗਾ। ਤੁਸੀਂ ਕਿੱਦਾਂ ਮਾਫ ਕਰਾਓਗੇ, ਤੁਸੀਂ ਕਿੱਦਾਂ ਮਾਫ ਕਰ ਦਿਓਗੇ? ਕਹਿੰਦਾ ਉਹਨੂੰ, ਕਹਿੰਦਾ ਬਾਬੇ ਨੂੰ, ਫਿਰ ਉਹ ਸੁਖਬੀਰ ਕਹਿੰਦਾ ਜਿਵੇਂ ਤੁਸੀਂ ਬਾਬੇ ਆ ਨਾ ਤੁਹਾਡੀ ਸੰਗਤ ਦੇ, ਇੱਦਾਂ ਮੈਂ ਸਿੱਖ ਧਰਮ ਦਾ ਬਾਬਾ। ਉਹ ਕਹਿੰਦੇ ਆ ਜਿਹੜਾ Pardeep Kaler ਬੰਦੇ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ ਮੇਨ ਤੌਰ ਤੇ, ਮੁੱਖ ਤੌਰ ਤੇ। ਇਹ ਵੀ ਚਰਚਾ ਹੋਈ ਸੀ ਕਿ ਸਰਸੇ ਵਾਲਾ ਗੁੱਸੇ ਹੋਇਆ ਸੀਗਾ ਕਿ ਮੈਂ ਮਾਫੀ ਤਾਂ ਮੰਗੀ ਨਹੀਂ, ਮੈਂ ਤਾਂ ਸਪਸ਼ਟੀਕਰਨ ਦਿੱਤਾ ਤੁਹਾਨੂੰ। ਇਹ ਸੰਗਤ 'ਚ ਵੀ ਚਰਚਾ ਹੋਈ ਸਰਸੇ ਵਾਲੇ ਨਾਲ ਉਹਦੀ ਆਪਣਾ ਸਿੱਖ ਸੰਗਤ 'ਚ ਕਿ ਮਾਫੀ ਤਾਂ ਉਹਨੇ ਮੰਗੀ ਨਹੀਂ ਸੀਗੀ, ਉਹਨੂੰ ਮਾਫ ਕਰਤਾ ਤੁਸੀਂ।
ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀਆਂ ਹੋਈਆਂ ਖਬਰਾਂ ਦੇ ਉੱਤੇ ਕੁਝ ਕਿਤੇ ਚਰਚਾ ਕਰ ਲਈਏ। ਇੱਕ ਤਾਂ ਜਿਹੜਾ ਬੇਅਦਬੀ ਮਾਮਲਿਆਂ ਦੇ ਵਿੱਚ ਕਾਬੂ ਕੀਤਾ ਗਿਆ ਸੀਗਾ ਅਯੋਧਿਆ ਤੋਂ Pardeep Kaler, ਉਹਨੇ ਕਾਫੀ ਖੁਲਾਸੇ ਕਰ ਦਿੱਤੇ ਨੇ। ਇੱਕ ਉਹਦੀ ਕਲਿੱਪ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਉਹ ਕਾਫੀ ਕੁਝ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਚੋਣਾਂ ਦੇ ਵਿੱਚ ਕਹਿੰਦੇ ਬਾਦਲ ਧੜੇ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ ਡੇਰਾ ਮੁਖੀ Ram Rahim ਨਾਲ, ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜਾ ਡੇਰਾ ਮੁਖੀ Ram Rahim ਨੂੰ ਮੁਆਫੀ ਦਿਵਾਉਣ ਵਾਲਾ ਮਾਮਲਾ ਸੀ, ਉਹਦੇ ਵਿੱਚ ਅਹਿਮ ਭੂਮਿਕਾ ਸ਼੍ਰੋਮਣੀ ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਨੇ ਅਦਾ ਕੀਤੀ ਸੀ। ਹਾਲਾਂਕਿ ਹੁਣ ਪੇਚ ਇਹ ਅੜਿਆ ਹੋਇਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆ, ਦੋ ਧੜਿਆਂ ਦੇ ਵਿੱਚ ਵੰਡਿਆ ਜਾ ਚੁੱਕਿਆ ਜੀ।
ਸ਼੍ਰੋਮਣੀ ਅਕਾਲੀ ਦਲ ਤਾਂ ਖੈਰ ਹੁਣ ਵੰਡਿਆ ਗਿਆ ਦੋ ਧੜਿਆਂ ਦੇ ਵਿੱਚ, ਦੋਵੇਂ ਧੜੇ ਪੇਸ਼ ਹੋ ਚੁੱਕੇ ਆ ਸ੍ਰੀ Akal Takht ਸਾਹਿਬ ਦੇ ਕੋਲ। ਇੱਕ ਧੜੇ ਦਾ ਲੈਟਰ ਓਪਨ ਸੀਗਾ, ਇੱਕ ਧੜੇ ਦਾ ਲੈਟਰ ਬੰਦ ਲਿਫਾਫੇ ਵਿੱਚ ਸੀਗਾ। ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਕਾਬਜ਼ ਧੜਾ ਹੈਗਾ, ਜਿਹੜਾ ਕਿ ਕਹਿੰਦਾ ਮੈਂ ਪ੍ਰਧਾਨ ਹੈਗਾ, ਉਹ Sukhbir Badal ਧੜਾ ਜੀ, ਉਹਨੇ ਗੁਪਤ ਲੈਟਰ ਭੇਜਿਆ ਹੈਗਾ। ਗੁਪਤ ਲੈਟਰ ਲੈਣ ਵਾਸਤੇ ਸ੍ਰੀ Akal Takht ਸਾਹਿਬ ਜਥੇਦਾਰ ਸਾਹਿਬ ਬਾਹਰੋਂ ਵਾਪਸ ਆਏ ਸੀ ਤੇ ਬਾਹਰੋਂ ਵਾਪਸ ਆਏ ਸੀ ਨਾਲ ਦੀ ਨਾਲ ਵਾਪਸ ਚਲੇ ਗਏ। ਜਦ ਕਿ ਚਰਚਾ ਹੁਣ ਉਹਨਾਂ ਦੇ ਖਿਲਾਫ ਵੀ ਹੋਣ ਲੱਗ ਪਈ ਆ, ਜਥੇਦਾਰ Akal Takht ਸਾਹਿਬ ਦੇ ਖਿਲਾਫ, ਕਿ ਉਹਨਾਂ ਨੂੰ ਹਾਜ਼ਰ ਰਹਿਣਾ ਚਾਹੀਦਾ ਸੀਗਾ ਇੱਥੇ। ਪੰਥਕ ਸਿਸਟਮ ਜਿਹੜਾ ਚੱਲ ਰਿਹਾ ਉਹ ਬੜਾ ਗਲਤ ਚੱਲ ਰਿਹਾ, ਪਰ ਜਥੇਦਾਰ ਸਾਹਿਬ ਜਿਹੜੇ ਹੈਗੇ ਆ ਉਹ ਬਾਹਰ ਫਿਰਦੇ ਆ, ਇਹ ਠੀਕ ਨਹੀਂ ਹੈਗਾ। ਤੇ ਹੁਣ Pardeep Kaler ਵਰਗਾ ਇੱਕ ਸਰਸੇ ਦਾ ਅਨੁਯਾਈ ਜਿਹੜਾ ਦਾਅਵਾ ਕਰਦਾ ਮੈਂ 2008 ਦੇ ਵਿੱਚ ਅਹਿਮ ਕਮੇਟੀ ਦੇ ਵਿੱਚ ਮੈਂ ਪਿਆ ਸੀਗਾ, 2014 ਦੇ ਵਿੱਚ ਮੈਂ ਸਿਆਸੀ ਵਿੰਗ ਦਾ ਮੁਖੀ ਬਣ ਗਿਆ ਸੀ।
ਤੇ ਉਹ ਕਹਿੰਦਾ ਵੀ ਵਿਸ਼ੇਸ਼ ਤੌਰ ਤੇ ਦੋਸ਼ ਲਾਉਂਦਾ ਹੋਇਆ ਕਿ ਹਨੀਪ੍ਰੀਤ ਜਿਹੜੀ ਹੈਗੀ ਆ ਉਸ ਨੇ ਤੇ ਜਿਹੜਾ ਸਰਸੇ ਵਾਲੇ ਦਾ ਮੁਖੀ ਹੈਗਾ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਸਤੇ ਸੰਗਤ ਨੂੰ ਕਿਹਾ ਸੀਗਾ, ਉਹਨਾਂ ਨੂੰ ਉਕਸਾਇਆ ਸੀਗਾ, ਦੋਸ਼ੀ ਨੇ ਉਹ। ਉਸ ਤੋਂ ਬਾਅਦ ਹੁਣ ਇਹ ਵੀ ਗੱਲ ਕਰਦਾ ਉਹ ਕਿ ਕਿੱਦਾਂ ਸਰਸੇ ਵਾਲੇ ਨੂੰ ਮਾਫ ਕਰਨ ਵਾਸਤੇ ਕਿਵੇਂ ਦਾ ਡਰਾਮਾ ਰਚਿਆ ਗਿਆ ਸੀਗਾ ਤੇ ਉਹਨਾਂ ਨੂੰ ਕਿੱਦਾਂ ਇਕੱਠੇ ਹੋਏ, ਕਿੱਦਾਂ ਬੰਬੇ ਬੁਲਾਇਆ ਗਿਆ। ਇੱਕ JW hotel ਦੀ ਕੜੀ ਆ, ਬਹੁਤ ਵੱਡਾ ਹੋਟਲ ਹੁੰਦਾ ਉਹ, ਠੀਕ ਹੈ ਨਾ। ਤੇ ਉਹ ਉਸ ਹੋਟਲ ਦੇ ਵਿੱਚ ਕਹਿੰਦਾ ਠਹਿਰੇ ਸੀਗੇ, ਉੱਥੇ ਮੀਟਿੰਗ ਹੋਈ ਸੀ। ਤੇ ਕਹਿੰਦਾ Sukhbir Badal ਨੂੰ ਕਹਿਣ ਲੱਗਿਆ ਸਰਸੇ ਵਾਲਾ ਕਿ ਅਸੀਂ ਤਾਂ ਭਾਈ ਸੰਗਤ ਨੂੰ ਜਿਵੇਂ ਕਹਿੰਦੇ ਆ, ਸੰਗਤ ਸਾਡੇ ਮੁਤਾਬਕ ਚੱਲਦੀ ਆ, ਤੁਸੀਂ ਕਿੱਦਾਂ ਮਾਫ ਕਰਾਓਗੇ, ਤੁਸੀਂ ਕਿੱਦਾਂ ਮਾਫ ਕਰ ਦਿਓਗੇ? ਕਹਿੰਦਾ ਉਹਨੂੰ ਕਹਿੰਦਾ ਬਾਬੇ ਨੂੰ, ਫਿਰ ਉਹ ਸੁਖਬੀਰ ਕਹਿੰਦਾ ਜਿਵੇਂ ਤੁਸੀਂ ਬਾਬੇ ਆ ਨਾ ਤੁਹਾਡੀ ਸੰਗਤ ਦੇ, ਇੱਦਾਂ ਮੈਂ ਸਿੱਖ ਧਰਮ ਦਾ ਬਾਬਾ, ਮੈਂ ਸਿੱਖ ਧਰਮ ਦਾ ਬਾਬਾ ਹੈਗਾ, ਮੇਰੀ ਵੀ ਸੰਗਤ ਮੰਨਦੀ ਆ। ਤੇ ਕਹਿੰਦਾ ਠੀਕ ਹੈ, ਕਹਿੰਦਾ ਦੇਖੋ ਤੁਸੀਂ ਵੀ ਹੁਕਮਨਾਮਾ ਕਹਿੰਦਾ Akal Takht ਸਾਹਿਬ ਤੋਂ ਹੋਊਗਾ ਤੇ ਤੁਸੀਂ ਮਾਫ ਹੋ ਜਾਓਗੇ ਬਸ। ਠੀਕ ਹੈ, ਠੀਕ ਹੈ, ਕਹਿੰਦਾ ਤੁਹਾਡੇ ਵੋਟਾਂ ਪੱਕੀਆਂ। ਗੱਲ ਹੋ ਗਈ, ਤੈਅ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੇ ਜਦੋਂ ਮਾਫ ਕੀਤਾ ਵੀ ਸਰਸੇ ਵਾਲੇ ਨੇ ਮਾਫੀ ਮੰਗ ਲਈ ਆ ਤੇ ਉਸ ਨੂੰ ਮਾਫ ਕੀਤਾ ਜਾਂਦਾ ਹੈ। ਤੇ ਪੂਰੇ ਆਪਣਾ ਪੰਜਾਬ ਦੇ ਵਿੱਚ ਜੋ ਵਿਰੋਧ ਪੈ ਗਿਆ ਸੀਗਾ, ਪੂਰਾ ਪੰਜਾਬ ਪੰਜਾਬੀਆਂ ਦੇ ਵਿੱਚ, ਉਹ ਵਿਰੋਧ ਅਸੀਂ ਖਤਮ ਕਰਦੇ ਹਾਂ। ਸਰਸੇ ਵਾਲੇ ਨੇ ਫੇਰ ਕਿਹਾ ਕਹਿੰਦਾ ਸੁਖਬੀਰ ਨੂੰ ਵੀ ਤੁਸੀਂ ਮੈਨੂੰ ਗਲਤ ਪੇਸ਼ ਕਰ ਰਹੇ ਹੋ, ਮੈਂ ਤਾਂ ਕਦੋਂ ਮਾਫੀ ਮੰਗੀ ਆ, ਤੁਹਾਤੋਂ ਤਾਂ ਮੈਂ ਮਾਫੀ ਮੰਗੀ ਨਹੀਂ। ਅੱਛਾ, ਕਹਿੰਦਾ ਕੀ? ਕਹਿੰਦਾ ਮੈਂ ਸਪਸ਼ਟੀਕਰਨ ਤੋਂ ਦਿੱਤਾ, ਸਪਸ਼ਟੀਕਰਨ ਨੂੰ ਤੁਸੀਂ ਮਾਫੀ ਦੇਤਾ, ਮਾਫੀ ਕਰਤਾ। ਕਹਿੰਦਾ ਇਹ ਇਦਾਂ ਦਾ Sukhbir Badal ਨੇ ਕੀਤਾ ਸੀਗਾ। ਉਹ ਕਾਫੀ ਦੋਸ਼ ਲਾ ਰਿਹਾ ਉਹ। ਅਰਸ਼ਦੀਪ ਕਲੇਰ ਆ, ਉਹਦੀ ਦੋਵਾਂ ਦੀ ਕਾਸਟ ਤਾਂ ਇੱਕੋ ਹੀ ਆ, ਮਤਲਬ ਕਿ ਗੋਤ ਤਾਂ ਇੱਕੋ ਹੀ ਆ, ਉਹ Pardeep Kaler ਤੇ ਅਰਸ਼ਦੀਪ ਕਲੇਰ ਆ। ਮੈਂ ਨਹੀਂ ਕਹਿੰਦਾ ਦੋਵਾਂ ਦਾ ਆਪਸ 'ਚ ਕੋਈ ਗੋਤਾਂ ਕਰਕੇ ਸਾਂਝ ਆ, ਗੋਤਾਂ ਕਰਕੇ ਸਾਂਝ ਬਹੁਤੀ ਹੁੰਦੀ ਨਹੀਂਗੀ। ਤੇ ਪਰ ਅਰਸ਼ਦੀਪ ਸਿੰਘ ਕਲੇਰ ਸ਼੍ਰੋਮਣੀ ਅਕਾਲੀ ਦਲ ਦਾ ਲੀਗਲ ਵਿੰਗ ਸੰਭਾਲਦਾ ਜੀ। ਉਹ ਕਹਿੰਦੇ ਆ ਜਿਹੜਾ Pardeep Kaler ਬੰਦੇ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਮੇਨ ਤੌਰ ਤੇ, ਮੁੱਖ ਤੌਰ ਤੇ ਇਹ ਬੰਦਾ ਬੇਅਦਬੀ ਕਰਨ ਵਾਲਾ ਬੰਦਾ, ਇਹ ਬੰਦਾ ਮੁੱਖ ਹੈ, ਇਹਨੂੰ ਫਾਂਸੀ ਹੋਣੀ ਚਾਹੀਦੀ ਆ। ਪਰ ਵੱਡੀ ਗੱਲ ਆ ਕਿ ਕੇਂਦਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਮਿਲ ਕੇ ਸਾਂਝੇ ਤੌਰ ਤੇ Pardeep Kaler ਨੂੰ ਵਾਅਦਾ ਮਾਫ ਗਵਾਹ ਬਣਾ ਲਿਆ। ਹੁਣ ਇਹਨੂੰ ਬੰਦੇ ਨੂੰ ਫਾਂਸੀ ਚਾਹੀਦੀ ਆ। ਕਹਿੰਦਾ ਹੁਣ ਇਹ ਵਾਅਦਾ ਮਾਫ ਗਵਾਹ ਬਣਾ ਕੇ ਅਨਾਪ ਸ਼ਨਾਪ ਬਿਆਨ ਦੇ ਰਿਹਾ।
ਜਿਹੜੀ ਗੱਲ ਕੋਈ ਹੋਈ ਹੋ ਨਹੀਂ, ਕਹਿੰਦਾ ਉਹ ਗੱਲਾਂ ਕਰ ਰਿਹਾ ਉਹ। ਅਰਸ਼ਦੀਪ ਕਲੇਰ ਕਹਿੰਦੇ ਆ, ਕਹਿੰਦਾ ਇਹ ਗਲਤ ਬਿਆਨਬਾਜ਼ੀ ਕਰ ਰਿਹਾ। ਚਲੋ ਇਹ ਗਲਤ ਬਿਆਨਬਾਜ਼ੀ ਕਲੇਰ ਸਾਹਿਬ ਕਰ ਰਿਹਾ ਹੋਏਗਾ, ਉਹ ਵੱਖਰੀ ਗੱਲ ਹੈ। ਤੁਹਾਡੀ ਗੱਲ ਨੂੰ ਆਪਾਂ ਸਿਰੇ ਕਰਦੇ ਹਾਂ ਵੀ ਗਲਤ ਬਿਆਨਬਾਜ਼ੀ ਕਰ ਰਿਹਾ ਹੋਏਗਾ। ਇਹ ਤਾਂ ਗਲਤ ਨਹੀਂ ਨਾ ਹੈਗਾ ਵੀ ਸਰਸੇ ਵਾਲੇ ਨੂੰ ਮਾਫ ਕੀਤਾ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਗਿਆਨੀ ਗੁਰਬਚਨ ਸਿੰਘ ਜੀ ਵੱਲੋਂ। ਇਹ ਤਾਂ ਗਲਤ ਨਹੀਂ ਨਾ ਹੈਗਾ, ਇਹ ਤਾਂ ਸਹੀ ਆ। ਬਾਕੀ ਗਲਤ ਹੋ ਸਕਦਾ। ਚਲੋ ਉਹਨੇ Sukhbir Badal ਦਾ ਨਾਂ ਲਿਆ ਵੀ ਉੱਥੇ ਇਕੱਠੇ ਹੋਏ ਜੀ, ਉਹ ਕਹਿੰਦਾ ਮੈਂ ਬਾਬਾ ਹੈਗਾ ਜੀ, ਗਲਤ ਹੋ ਸਕਦੀ ਹੈ ਗੱਲ ਇਹ। ਜਿਹੜੀਆਂ ਗੱਲਾਂ ਵਿੱਚ ਵਿਚਾਲੇ ਹੋ ਗਈਆਂ ਉਹ ਤਾਂ ਗਲਤ ਹੋ ਸਕਦੀਆਂ ਨੇ, ਆਪਾਂ ਮੰਨ ਲਓ ਇਹ ਗੱਲ। ਪਰ ਜਿਹੜਾ ਨਟਸ਼ੈਲ ਰਿਜ਼ਲਟ ਸਾਹਮਣੇ ਆਇਆ ਸੀਗਾ ਨਿਕਲ ਕੇ ਬਈ ਉਹਨੂੰ ਮਾਫ ਕਰ ਦਿੱਤਾ ਗਿਆ। ਇਹ ਵੀ ਚਰਚਾ ਹੋਈ ਸੀ ਕਿ ਸਰਸੇ ਵਾਲਾ ਗੁੱਸੇ ਹੋਇਆ ਸੀਗਾ ਕਿ ਮੈਂ ਮਾਫੀ ਤਾਂ ਮੰਗੀ ਨਹੀਂ, ਮੈਂ ਤਾਂ ਸਪਸ਼ਟੀਕਰਨ ਦਿੱਤਾ ਤੁਹਾਨੂੰ। ਇਹ ਸੰਗਤ 'ਚ ਵੀ ਚਰਚਾ ਹੋਈ ਸਰਸੇ ਵਾਲੇ ਨਾਲ ਉਹਦੀ ਆਪਣਾ ਸਿੱਖ ਸੰਗਤ 'ਚ ਕਿ ਮਾਫੀ ਤਾਂ ਉਹਨੇ ਮੰਗੀ ਨਹੀਂ ਸੀਗੀ, ਉਹਨੂੰ ਮਾਫ ਕਰਤਾ ਤੁਸੀਂ। ਤੋ ਕਲੇਰ ਸਾਹਿਬ, ਇਹ ਤਾਂ ਗੱਲ ਆਪਾਂ ਝੂਠ ਨਹੀਂ ਨਾ ਕਰ ਸਕਦੇ। ਤੁਸੀਂ ਵਕਾਲਤ ਕਰਦੇ ਹੋ ਤੇ ਵਕਾਲਤ ਦੇ ਵਿੱਚ ਇੱਕ ਤੱਥ ਸਾਹਮਣੇ ਬੜਾ ਵਧੀਆ ਹੁੰਦਾ ਕਲੇਰ ਸਾਹਿਬ। ਉਹ ਵਕਾਲਤ ਇੱਕ ਬੜੀ ਕਮਾਲ ਦੀ ਚੀਜ਼ ਹੈ ਇਹ ਕਿ ਜਿਹੜੀ ਇਨਸਾਨ ਨੂੰ ਨਿਯਮ ਵਿਧਾਨ ਅਨੁਸਾਰ ਜਿਉਣਾ ਸਿਖਾਉਂਦੀ ਆ, ਨਿਯਮ ਵਿਧਾਨ ਅਨੁਸਾਰ, ਕਾਨੂੰਨ ਅਨੁਸਾਰ। ਜੇ ਵਕੀਲ ਗਲਤੀ ਕਰੇ ਨਾ ਤਾਂ ਵੱਡੀ ਗਲਤੀ ਮੰਨੀ ਜਾਂਦੀ ਹੈ, ਕਿਉਂਕਿ ਵਕੀਲ ਨੂੰ ਪਤਾ ਹੈ ਕਿ ਇਸ ਗਲਤੀ ਦੀ ਸਜ਼ਾ ਕੀ ਹੋਣੀ ਹੈ। ਤੁਹਾਨੂੰ ਤਾਂ ਪਤਾ ਕਲੇਰ ਸਾਹਿਬ, ਤੁਸੀਂ ਤਾਂ ਝੂਠ ਬੋਲ ਨਹੀਂ ਸਕਦੇ। ਅੱਛੇ ਖਾਨਦਾਨੀ ਬੰਦੇ ਆ ਕਲੇਰ ਸਾਹਿਬ, ਅੱਛੇ ਖਾਨਦਾਨ ਦੇ ਬੰਦੇ ਨੇ ਵਕੀਲ ਸਾਹਿਬ, ਪਰ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਵਿੰਗ ਦੇ ਵਿੱਚ ਵੀ ਹੈਗੇ ਨੇ, ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਉਹਨਾਂ ਨੂੰ ਕਰਨਾ ਪੈਣਾ ਤੇ ਕਰ ਵੀ ਰਹੇ ਨੇ ਉਹ। ਠੀਕ ਹੈ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।